ਪਠਾਨਕੋਟ ਤੋਂ ਸਾਹਮਣੇ ਆ ਰਹੀ ਆ, ਜਿੱਥੇ ਨਸ਼ੇੜੀ ਪੁੱਤ ਤੋਂ ਤੰਗ ਆ ਕੇ ਇੱਕ ਮਾਂ ਨੇ ਖੌਫਨਾਕ ਕਦਮ ਚੁੱਕ ਲਿਆ। ਤਾਂ ਦੱਸ ਦਈਏ ਕਿ ਮ੍ਰਿਤਕ ਦੀ ਪਹਿਚਾਣ ਮਨਜੀਤ ਕੌਰ ਵਜੋਂ ਹੋਈ ਆ, ਜਿਸ ਦਾ ਪੁੱਤ ਨਸ਼ੇੜੀ ਸੀਗਾ। ਉਹ ਪਿਛਲੇ ਲੰਮੇ ਸਮੇਂ ਤੋਂ ਨਸ਼ੇ ਦਾ ਆਦੀ ਸੀਗਾ, ਤਾਂ ਨਸ਼ੇ ਦੇ ਆਦੀ ਹੋਣ ਕਰਕੇ ਘਰਦਿਆਂ ਨੂੰ ਤੰਗ ਪਰੇਸ਼ਾਨ ਕਰਦਾ ਸੀਗਾ। ਅਕਸਰ ਉਹ ਇਹ ਗੱਲ ਕਹਿੰਦਾ ਸੀਗਾ ਕਿ ਜਾਂ ਤਾਂ ਮੈਨੂੰ ਨਸ਼ੇ ਲਈ ਪੈਸੇ ਦਿਓ, ਨਹੀਂ ਮੈਂ ਖੁਦ ਮਰਦਾ ਜਾਂ ਫਿਰ ਤੁਹਾਨੂੰ ਮਾਰ ਦੇਵਾਂਗਾ। ਤਾਂ ਜੋ ਮ੍ਰਿਤਕ ਹੈਗੀ ਆ, ਉਸਦੇ ਪਤੀ ਦਾ ਬਿਆਨ ਵੀ ਸਾਹਮਣੇ ਆਇਆ, ਯਾਨੀ ਕਿ ਜੋ ਨਸ਼ੇ ਕਰਦਾ ਹੈਗਾ ਉਸਦੇ ਪਿਤਾ ਦਾ ਬਿਆਨ ਹੈ ਕਿ ਉਸਦਾ ਪੁੱਤ ਪਿਛਲੇ ਕਈ ਸਾਲਾਂ ਤੋਂ ਨਸ਼ੇ ਕਰਦਾ ਸੀਗਾ। ਅਜਿਹੇ ਦੇ ਵਿੱਚ ਉਹ ਘਰਦਿਆਂ ਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਸੀਗਾ, ਖਾਸ ਤੌਰ ਤੇ ਨਸ਼ੇ ਦੇ ਲਈ ਪੈਸੇ ਮੰਗਣੇ ਤੇ ਨਸ਼ੇ ਦੇ ਚੱਲਦੇ ਘਰ ਦੀ ਬਰਬਾਦੀ ਹੋ ਚੁੱਕੀ ਸੀਗੀ। ਇਸ ਤੋਂ ਇਲਾਵਾ ਰਾਤ ਨੂੰ ਕਿਤੇ ਗਿਆਰਾਂ ਵਜੇ, ਬਾਰਾਂ ਵਜੇ, ਦੋ ਵਜੇ ਅਕਸਰ ਉੱਠ ਕੇ ਉਹ ਘਰਦਿਆਂ ਨੂੰ ਤੰਗ ਪਰੇਸ਼ਾਨ ਕਰਦਾ ਸੀਗਾ। ਨਸ਼ੇ ਦੀ ਪੂਰਤੀ ਦੇ ਲਈ ਪੈਸੇ ਮੰਗਣੇ, ਕਦੇ ਨਸ਼ਾ ਮੰਗਣਾ, ਤਾਂ ਇਹਨਾਂ ਗੱਲਾਂ ਤੋਂ ਦੁਖੀ ਹੋ ਕੇ ਇੱਕ ਮਾਂ ਨੇ ਖੌਫਨਾਕ ਕਦਮ ਚੁੱਕ ਲਿਆ। ਤਾਂ ਦੱਸ ਦਈਏ ਕਿ ਜਦੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ ਤਾਂ ਉਸ ਮੌਕੇ ਜੋ ਨਸ਼ੇੜੀ ਪੁੱਤ ਸੀਗਾ ਉਸ ਦੇ ਵੱਲੋਂ ਆਪਣੇ ਘਰਦਿਆਂ ਦੇ ਕੋਲੋਂ ਪੰਜ ਸੌ ਰੁਪਏ ਦੀ ਮੰਗ ਕੀਤੀ ਜਾ ਰਹੀ ਸੀ ਕਿ ਜਾਂ ਤਾਂ ਮੈਨੂੰ ਪੰਜ ਸੌ ਰੁਪਈਆ ਦੇ ਦਿਓ, ਨਹੀਂ ਤਾਂ ਫਿਰ ਮੈਂ ਖੁਦ ਮਰ ਜਾਊਂਗਾ। ਉਹ ਆਪਣੇ ਗਲ ਦੇ ਉੱਪਰ ਇੱਕ ਚਾਕੂ ਰੱਖ ਕੇ ਘਰਦਿਆਂ ਨੂੰ ਧਮਕਾ ਰਿਹਾ ਸੀਗਾ, ਜਾਂ ਤਾਂ ਮੈਨੂੰ ਪੰਜ ਸੌ ਰੁਪਈਆ ਦੇ ਦਿਓ, ਕਿ ਜੇਕਰ ਨਾ ਦਿੱਤਾ ਜਾਂ ਮੈਂ ਖੁਦ ਮਰ ਜਾਊਂਗਾ ਜਾਂ ਫਿਰ ਮੈਂ ਤੁਹਾਨੂੰ ਮਾਰ ਦੂੰਗਾ। ਤਾਂ ਇਹਨਾਂ ਗੱਲਾਂ ਤੋਂ ਮਨਜੀਤ ਕੌਰ ਦੁਖੀ ਸੀਗੀ। ਤਾਂ ਅਜਿਹੇ ਦੇ ਵਿੱਚ ਅਕਸਰ ਉਹ ਕਹਿੰਦੀ ਸੀ ਕਿ ਪੁੱਤ ਤੰਗ ਨਾ ਕਰ, ਜੋ ਇਹ ਨਸ਼ਾ ਰਹਿ ਗਿਆ ਇਸ ਨੂੰ ਛੱਡ ਦੇ, ਕਿਉਂਕਿ ਇਸਨੇ ਘਰ ਪਹਿਲਾਂ ਹੀ ਬਹੁਤ ਬਰਬਾਦ ਕਰ ਦਿੱਤਾ। ਤਾਂ ਇਸ ਗੱਲ ਤੋਂ ਦੁਖੀ ਸੀਗੀ ਕਿ ਜੇਕਰ ਤੂੰ ਮਰਨ ਦੀਆਂ ਧਮਕੀਆਂ ਦਿੰਦਾ ਤਾਂ ਤੇਰੇ ਮਰਨ ਨਾਲੋਂ ਇਹ ਭਲਾ ਹੋਵੇਗਾ ਕਿ ਮੈਂ ਮਰ ਜਾਵਾਂ। ਤਾਂ ਆਖਿਰਕਾਰ ਇੱਕ ਮਾਂ ਨੇ, ਜੋ ਦੁਖੀ ਮਾਂ ਸੀਗੀ, ਉਸ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕ ਲਿਆ ਜਾਂਦਾ, ਜ਼ਹਿਰੀਲੀ ਚੀਜ਼ ਉਸ ਦੇ ਵੱਲੋਂ ਨਿਗਲ ਲਈ ਜਾਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਆ। ਤਾਂ ਇੱਕ ਨਸ਼ੇੜੀ ਦਾ ਜੋ ਪਿਓ ਹੈਗਾ ਉਸ ਦੇ ਵੱਲੋਂ ਵੀ ਰੋ ਰੋ ਕੇ ਪੂਰੀ ਇਹ ਕਹਾਣੀ ਦੱਸੀ ਗਈ ਆ ਕਿ ਕਿਸ ਤਰ੍ਹਾਂ ਉਸ ਦਾ ਨਸ਼ੇੜੀ ਪੁੱਤ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਸੀਗਾ, ਕਿ ਕਿਸ ਤਰ੍ਹਾਂ ਪਿਛਲੇ ਕਈ ਸਾਲਾਂ ਤੋਂ ਉਹ ਨਸ਼ੇ ਦਾ ਆਦੀ ਸੀ, ਸੰਗਤ ਉਸ ਦੀ ਮਾੜੀ ਸੀ। ਤਾਂ ਸੰਗਤ ਮਾੜੀ ਹੋਣ ਦੇ ਚੱਲਦੇ ਨਸ਼ੇ ਦਾ ਆਦੀ ਹੋਣ ਕਰਕੇ ਤਾਂ ਦੋਨਾਂ ਨੂੰ ਉਹ ਤੰਗ ਪਰੇਸ਼ਾਨ ਕਰਦਾ ਸੀਗਾ, ਪੈਸੇ ਦੀ ਮੰਗ ਕਰਦਾ ਸੀਗਾ। ਆਮ ਤੌਰ ਤੇ ਆਪਾਂ ਕਈ ਕਹਾਣੀਆਂ ਆਪਣੇ ਆਲੇ ਦੁਆਲੇ ਨੇ, ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਕਹਾਣੀਆਂ ਨੇ, ਜਦੋਂ ਕਿਸੇ ਦਾ ਪੁੱਤ ਨਸ਼ੇ ਤੇ ਲੱਗ ਜਾਂਦਾ ਤੇ ਸਭ ਭੇਤੀ ਨੇ, ਤੇ ਉਸ ਤੋਂ ਬਾਅਦ ਕੀ ਹਾਲ ਹੁੰਦੇ ਨੇ ਘਰ ਦੇ। ਘਰ ਦੇ ਵਿੱਚ ਜੋ ਗਹਿਣੇ ਗੱਟੇ ਹੁੰਦੇ ਨੇ ਤਾਂ ਉਹ ਵੇਚਣੇ ਸ਼ੁਰੂ ਕਰ ਦਿੰਦੇ ਨੇ। ਜੇਕਰ ਘਰ ਦੇ ਵਿੱਚ ਕੋਈ ਕਣਕ ਪਈ ਹੈਗੀ ਆ, ਨਸ਼ੇੜੀ ਪੁੱਤਾਂ ਦੇ ਵੱਲੋਂ ਉਹ ਵੇਚਣੀ ਸ਼ੁਰੂ ਕਰ ਦਿੱਤੀ ਜਾਂਦੀ ਆ। ਯਾਨੀ ਕਿ ਇੱਕ ਆਮ ਤੌਰ ਤੇ ਜਿਵੇਂ ਪੰਜਾਬੀ ਦੇ ਵਿੱਚ ਕਿਹਾ ਜਾਂਦਾ ਕਿ ਘਰ ਨੂੰ ਵਾਢਾ ਲੈ ਲੈਂਦੇ ਨੇ। ਤੇ ਅਜਿਹੇ ਦੇ ਵਿੱਚ ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਆ, ਪਰ ਅਕਸਰ ਇਸ ਤਰ੍ਹਾਂ ਦੀਆਂ ਜਦੋਂ ਕਹਾਣੀਆਂ ਆਉਂਦੀਆਂ ਨੇ ਤਾਂ ਹਰ ਇੱਕ ਦਾ ਦਿਲ ਜਿਹੜਾ ਉਹ ਪਸੀਜ ਜਾਂਦਾ ਹੈਗਾ। ਤਾਂ ਪਠਾਨਕੋਟ ਤੋਂ ਜਿਹੜੀ ਇਹ ਮੰਦਭਾਗੀ ਖਬਰ ਸਾਹਮਣੇ ਆਈ ਆ, ਜਿੱਥੇ ਨਸ਼ੇੜੀ ਪੁੱਤ ਤੋਂ ਤੰਗ ਆ ਕੇ ਇੱਕ ਮਾਂ ਦੇ ਵੱਲੋਂ ਖੌਫਨਾਕ ਕਦਮ ਚੁੱਕ ਲਿਆ ਜਾਂਦਾ, ਜ਼ਹਿਰੀਲੀ ਚੀਜ਼ ਉਸ ਦੇ ਵੱਲੋਂ ਨਿਗਲ ਲਈ ਜਾਂਦੀ ਹੈ ਤੇ ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਆ। ਤੋ ਜੋ ਨਸ਼ੇੜੀ ਪੁੱਤ ਹੈਗਾ। ਤਾਂ ਉਸਦੇ ਪਿਤਾ ਦਾ ਬਿਆਨ ਸਾਹਮਣੇ ਆਇਆ ਤਾਂ ਉਸਨੇ ਪੂਰੀ ਰੋ ਰੋ ਕੇ ਕਹਾਣੀ ਦੱਸੀ ਆ, ਤਾਂ ਤੁਸੀਂ ਉਹ ਸੁਣੋ।
ਬਸ ਮੇਰੇ ਮੁੰਡਾ ਹੈਗਾ, ਇੱਕੋ ਇੱਕ ਮੁੰਡਾ ਸੀ ਹੈਗਾ ਸੈਲ ਅਵਤਾਰ ਸਿੰਘ, ਉਹਨੇ ਮੈਨੂੰ ਬੜੇ ਦਸ ਸਾਲ ਤੋਂ ਦੁਖੀ ਕੀਤਾ ਹੈਗਾ। ਨਸ਼ੇ ਕਰਦਾ, ਚੋਰੀਆਂ ਕਰਦਾ, ਬਸ ਘਰ ਦੀ ਲੜਾਈ ਕਲੇਸ਼ ਪਾਉਂਦਾ, ਰਾਤੀ ਦੋ ਦੋ ਵਜੇ ਤੱਕ ਸੌਂਦਾ ਨੀਗਾ ਤੇ ਨਾ ਸਾਨੂੰ ਸੌਣ ਦਿੰਦਾ। ਤੇ ਹਾਂ, ਹੁਣ ਬਸ ਕੱਲ੍ਹ ਨੂੰ ਉਹਨੇ ਕਲੇਸ਼ ਮਾਂ ਦੇ ਨਾਲ ਪਾਇਆ, ਮੈਨੂੰ ਪੰਜ ਸੌ ਦੇ, ਮੈਨੂੰ ਹਜ਼ਾਰ ਦੇ, ਸਵੇਰੇ ਲੈ ਗਿਆ, ਸ਼ਾਮੀ ਲੈ ਗਿਆ, ਪਰਸੋਂ ਲੈ ਗਿਆ। ਕਮਾ ਕੇ ਨਹੀਂ ਮੇਰੇ ਕੋਲ ਨਹੀਂ, ਕਹਿੰਦਾ ਮੈਂ ਲੱਗਾ ਮਰਨ ਲੱਗਾ, ਫਿਰ ਮੈਂ ਆਪਣੇ ਆਪ ਨੂੰ ਲੱਗਾ ਮੈਂ ਚਾਕੂ ਮਾਰਨ। ਉਹ ਕਹਿੰਦੇ ਤੂੰ ਕੀ ਮਰਨਾ, ਮੈਂ ਮਰ ਜੇ ਤੂੰ ਦੁਖੀ ਹਾਂ, ਰੋਜ਼ ਰੋਜ਼ ਦੇ ਕਲੇਸ਼ ਤੋਂ ਮੈਂ ਤੰਗ ਆ ਗਈ ਹਾਂ, ਮੈਂ ਆਪਣੀ ਜਾਨ ਛੁਡਾਉਣੀ, ਮੈਂ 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 ਨਹੀਂ ਜੀ ਜੀਣਾ ਬਸ ਤੈਨੂੰ ਦੇਖ ਕੇ, ਸਿੱਧੀ ਗੱਲ।
ਤੇ ਕੀ ਕੀਤਾ ਉਹਨਾਂ ਵੱਲੋਂ? ਜ਼ਹਿਰੀਲੀ ਚੀਜ਼ ਖਾ ਲਈ ਗਈ?
ਉਹਨੇ ਜਿਹੜੀ ਚੀਜ਼ ਖਾ ਲਈ, ਇਹਨੇ ਕ- ਕਦੇ ਛੁਰੀ ਲਈ ਸੀਗੀ, ਮੈਂ ਆਪਣੀ ਨਸ ਵੱਢਣ ਲੱਗਾ, ਮੈਂ ਇਹ ਕਰਨ ਲੱਗਾ ਜੀ। ਉਹਨੇ ਕਹਿੰਦਾ ਤੂੰ ਉਹਨੇ ਉਹਨੇ ਉਹ- ਉਹਨੇ ਆਪਣੇ ਆਪਣੇ ਬਸ ਉਹਨੇ ਉਹਨੇ ਆਪਣੇ ਨਾਲ ਹੀ ਗੋਲੀ ਕੱਢ ਕੇ ਖਾ ਗਈ ਬਸ।
ਉਹਨੇ ਕੀ ਛੁਰੀ ਮਾਰਨੀ ਹੈ, ਉਹਨੇ ਪਹਿਲਾਂ ਆਪਣਾ ਹੀ ਕੰਮ
ਕਿੰਨੇ ਦਿਨ ਦੀ ਕਹਿੰਦੀ ਵੀ ਮਰ ਜਾਣਾ, ਮਰ ਜਾਣਾ, ਮਰ ਜਾਣਾ, ਮੈਨੂੰ ਨਾ ਦੁਖੀ ਕਰ, ਮੈਂ ਤੇਰੇ ਤੋਂ ਬਹੁਤ ਬਹੁਤ ਦੁਖੀ ਹਾਂ। ਪਿਓ ਵੀ ਦੁਖੀ, ਮੈਂ ਵੀ ਦੁਖੀ ਹਾਂ। ਸਾਰਾ ਦਿਨ ਕੰਮ ਕਰਦੇ, ਮਿਹਨਤ ਕਰਦੇ, ਫਿਰ ਮਰਦੇ ਪਏ ਸਵੇਰ ਤੋਂ ਲੈ ਕੇ ਰਾਤ ਤੱਕ। ਤੂੰ ਨਹੀਂ ਕੰਮ ਕਰਦਾ, ਕੁਛ ਨਹੀਂ ਕਰਦਾ, ਵਿਹਲਾ ਫਿਰਦਾ ਪਿਆ ਮੈਂ। ਆਪਣੇ ਜੋਗਾ ਹੀ ਹੋ ਜਾ, ਆਪਣੇ ਜੋਗਾ ਕਮਾ ਲਾ, ਆਪਣੇ ਆਪਣੇ ਪੇਟ ਪਾਲ ਲੈ ਕਮ ਸੇ ਕਮ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਹਾਂਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਨੇ ਸਾਡਾ ਪੂਰਾ ਨਾ ਪੂਰਾ ਸਾਡਾ ਸਾਥ ਪੂਰਾ ਦਿੱਤਾ ਹੈਗਾ।
ਉਸ ਨੇ ਸਾਥ ਸਾਡਾ ਦਿੱਤਾ, ਸਾਡਾ ਉਹ ਸਾਡੇ ਸਾਥ ਦੇ
ਹਸਪੀਟਲ ਗਏ ਆਏ, ਗਏ ਸਵੇਰੇ ਗਏ, ਸ਼ਾਮੀ ਗਏ, ਸਵੇਰ ਤੋਂ ਉੱਥੇ ਗਏ, ਉਹਨੇ ਕਾਰਵਾਈ ਕੀਤੀ ਹੈ।
ਸਵੇਰ ਦੇ ਤੁਹਾਡੇ ਨਾਲ ਸਾਡੇ
ਤੇ ਮੈਂ ਇਹੀ ਕਿਹਾ, ਮੈਂ ਆਪਣੇ ਮੁੰਡੇ ਬੜੇ ਦੁਖੀ ਸਾਂ, ਪਰੇਸ਼ਾਨ ਸਾਂ। ਸਾਡੀ ਧਰਮ ਪਤਨੀ ਨੇ ਉਹਦੇ ਕੋਲ ਦੁਖੀ ਹੋ ਕੇ ਦਵਾਈ ਖਾਧੀ ਬਸ।
ਮੁੰਡੇ ਤੇ ਮਾਮਲਾ ਦਰਜ ਕੀਤਾ ਪੁਲਿਸ?
ਹਾਂਜੀ, ਪੁਲਿਸ ਦਾਖਲ ਕਰਾਇਆ ਸੀ।
ਕਿਆ ਅਰੈਸਟ ਕੀਤਾ ਉਹਨੇ?
ਹਾਂਜੀ, ਹਾਂਜੀ, ਰਸ ਕੀਤਾ ਸਰ।
ਅਰੈਸਟ ਹੈ ਜੀ ਉਹਨਾਂ ਨੂੰ।
ਇੱਕ ਮਹਿਲਾ ਵੱਲੋਂ ਜ਼ਹਿਰੀਲਾ ਪਦਾਰਥ ਦੇ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ।
ਅੱਜ ਸਵੇਰੇ ਸਾਡੇ ਕੋਲ ਇੱਕ ਨਾ ਇਨਫੋਰਮੇਸ਼ਨ ਆਈ ਸੀ ਅਮਨਦੀਪ ਹਸਪਤਾਲ ਤੋਂ ਵੀ ਇੱਕ ਮਨਜੀਤ ਕੌਰ ਨਾਂ ਦੀ ਜਨਾਨੀ ਹੈ, ਜਿਹੜੀ ਬੈਂਕ ਕਲੋਨੀ ਰਹਿਣ ਵਾਲੀ ਹੈ, ਉਹਨੂੰ ਕੋਈ ਸਲਫਾਸ ਵਗੈਰਾ ਖਾ ਲਈ ਹੈ ਤਾਂ ਦਾਖਲ ਹੈਗੀ ਹੈ। ਉਹਦੇ ਸੰਬੰਧ ਵਿੱਚ ਜਿਹੜੀ ਮੁੜ ਕੇ ਸਾਨੂੰ ਇਨਫੋਰਮੇਸ਼ਨ ਆ ਗਈ ਕਿ ਉਹਦੀ ਡੈਥ ਹੋਈ ਹੈ। ਉਹਦੀ ਜਿਹੜੀ ਡੈਥ ਹੋਈ ਹੈ, ਉਹਦੇ ਘਰ ਵਾਲੇ ਨੇ ਬਿਆਨ ਕਰਾਇਆ ਆਪਣਾ, ਸੁਰਿੰਦਰਪਾਲ ਸਿੰਘ ਨੇ, ਕਿ ਮੇਰਾ ਜਿਹੜਾ ਮੁੰਡਾ ਹੈਗਾ ਵਾ ਉਹ ਮਾੜੀ ਸੰਗਤ 'ਚ ਪੈ ਗਿਆ ਸੀ ਤੇ ਉਸੇ ਕਰਕੇ ਮੇਰੀ ਘਰ ਵਾਲੀ ਨੂੰ ਪਰੇਸ਼ਾਨ ਕਰਦਾ ਸੀ ਤੇ ਉਹਦੇ ਕਰਕੇ ਉਹਨੇ ਜ਼ਹਿਰ ਖਾ ਕੇ ਤੇ ਆਪਣੀ ਜੀਵਨ ਲੀਲਾ ਖਤਮ ਕੀਤੀ ਹੈ। ਇਸ ਸੰਬੰਧ ਵਿੱਚ ਮੁਕੱਦਮਾ ਨੰਬਰ ਇੱਕ ਸੌ ਦਸ ਜੇਰ ਧਾਰਾ ਇੱਕ ਸੌ ਅੱਠ ਬੀ ਐਨ ਐਸ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਵਾ ਤੇ ਦੋਸ਼ੀ ਨੂੰ ਵੀ ਜਿਹੜਾ ਜਲਦੀ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਵੇਗਾ। ਬਾਕੀ ਤਫਤੀਸ਼ ਜਾਰੀ।
ਲਗਾਤਾਰ ਪੰਜਾਬ ਦੇ ਵਿੱਚ ਨਸ਼ੇ ਦੇ ਆਦੀ ਨੌਜਵਾਨ ਕੁਛ ਨਾ ਕੁਛ ਗਲਤ ਹਰਕਤਾਂ ਕਰਦੇ ਨਜ਼ਰ ਆਉਂਦੇ ਨੇ। ਅਜਿਹਾ ਹੀ ਕੁਛ ਪਠਾਨਕੋਟ ਦੇ ਵਿੱਚ ਵੀ ਦੇਖਣ ਨੂੰ ਮਿਲਿਆ, ਜਿੱਥੇ ਦੇਰ ਰਾਤ ਇੱਕ ਨੌਜਵਾਨ ਨਸ਼ੇੜੀ ਜੋ ਕਿ ਨਸ਼ੇ ਦਾ ਆਦੀ ਸੀ, ਉਸਦੇ ਵੱਲੋਂ ਆਪਣੇ ਘਰ ਦੇ ਵਿੱਚ ਆਪਣੇ ਮਾਤਾ ਪਿਤਾ ਦੇ ਨਾਲ ਝਗੜਾ ਕੀਤਾ ਜਾਂਦਾ ਹੈ। ਮਾਤਾ ਪਿਤਾ ਕੋਲੋਂ ਪੈਸੇ ਮੰਗੇ ਜਾਂਦੇ ਨੇ ਨਸ਼ਾ ਕਰਨ ਦੇ ਲਈ। ਜਦੋਂ ਮਾਪਿਓ ਪੈਸੇ ਨਾ ਦਿੰਦੇ ਤਾਂ ਉਸਦੇ ਵੱਲੋਂ ਤੇਜ਼ਧਾਰ ਹਥਿਆਰ ਆਪਣੇ ਉੱਪਰ ਰੱਖ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਧਮਕੀ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਉਸਦੀ ਮਾਤਾ ਜ਼ਿਆਦਾ ਦੁਖੀ ਹੋ ਜਾਂਦੀ ਹੈ ਅਤੇ ਕਮਰੇ ਵਿੱਚ ਜਾ ਕੇ ਕੋਈ ਜ਼ਹਿਰੀਲੀ ਦਵਾ ਖਾ ਕੇ ਆਪਣੀ ਜੀਲ- ਜੀਵਨ ਲੀਲਾ ਨੂੰ ਜਿਹੜਾ ਸਮਾਪਤ ਕਰ ਲੈਂਦੀ ਹੈ। ਇਸ ਸੰਬੰਧੀ ਜਦੋਂ ਪਰਿਵਾਰਿਕ ਸਦੱਸਿਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਹੈ ਕਿ ਨੌਜਵਾਨ ਆਏ ਦਿਨ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਸੀ। ਨਸ਼ੇ ਦੇ ਕਾਰਨ ਪਰ ਜਦੋਂ ਦੇਰ ਰਾਤ ਕੱਲ ਉਸ ਵੱਲੋਂ ਮਾਪਿਓ ਕੋਲੋਂ ਪੈਸੇ ਮੰਗੇ ਗਏ ਤਾਂ ਮਾਪਿਓ ਨੇ ਜਦੋਂ ਪੈਸੇ ਨਹੀਂ ਦਿੱਤੇ ਤਾਂ ਉਸ ਨੌਜਵਾਨ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਧਮਕੀ ਦਿੱਤੀ ਗਈ, ਜਿਸ ਦੇ ਚਲਦੇ ਉਸ ਦੀ ਮਾਂ ਜ਼ਿਆਦਾ ਹੀ ਦੁਖੀ ਹੋ ਗਈ ਅਤੇ ਉਸਨੇ ਜਾ ਕੇ ਕਮਰੇ ਵਿੱਚ ਕੋਈ ਨਸ਼ੀਲਾ ਪਦਾਰਥ ਖਾ ਲਿਆ, ਜਿਸ ਦੀ ਮੌਤ ਹੋ ਗਈ, ਜਿਸ ਨੂੰ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਦੇ ਲਈ ਲਿਆਇਆ ਗਿਆ। ਉੱਥੇ ਹੀ ਇਸ ਸੰਬੰਧੀ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਇਸ ਦੀ ਸ਼ਿਕਾਇਤ ਉਹਨਾਂ ਦੇ ਵੱਲੋਂ ਪਠਾਨਕੋਟ ਪੁਲਿਸ ਨੂੰ ਦਿੱਤੀ ਗਈ। ਪੁਲਿਸ ਦੇ ਵੱਲੋਂ ਇਸ ਸਾਰੇ ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਉਕਤ ਨੌਜਵਾਨ ਦੇ ਉੱਪਰ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। Jagbani ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।
ਬਸ ਮੇਰੇ ਮੁੰਡਾ ਹੈਗਾ, ਇੱਕੋ ਇੱਕ ਮੁੰਡਾ ਸੀ ਬਸ ਹੈਗਾ ਸੈਲ ਅਵਤਾਰ ਸਿੰਘ, ਉਹਨੇ ਮੈਨੂੰ ਬੜੇ ਦਸ ਸਾਲ ਤੋਂ ਦੁਖੀ ਕੀਤਾ ਹੈਗਾ। ਨਸ਼ੇ ਕਰਦਾ, ਚੋਰੀਆਂ ਕਰਦਾ, ਬਸ ਘਰ ਦੀ ਲੜਾਈ ਕਲੇਸ਼ ਪਾਉਂਦਾ, ਰਾਤੀ ਦੋ ਦੋ ਵਜੇ ਤੱਕ ਸੌਂਦਾ ਨਹੀਂਗਾ ਤੇ ਨਾ ਸਾਨੂੰ ਸੌਣ ਦਿੰਦਾ। ਤੇ ਹਾਂ, ਹੁਣ ਬਸ ਕੱਲ੍ਹ ਨੂੰ ਉਹਨੇ ਕਲੇਸ਼ ਮਾਂ ਦੇ ਨਾਲ ਪਾਇਆ, ਮੈਨੂੰ ਪੰਜ ਸੌ ਦੇ, ਮੈਨੂੰ ਹਜ਼ਾਰ ਦੇ, ਸਵੇਰੇ ਲੈ ਗਿਆ, ਸ਼ਾਮੀ ਪਰਸੋਂ ਲੈ ਗਿਆ।